WhatsApp ਆਪਣੇ ਯੂਜ਼ਰ ਨੂੰ ਵੱਡਾ ਝਟਕਾ ਦੇਣ ਜਾ ਰਿਹਾ ਹੈ। ਦਰਅਸਲ 1 ਜੂਨ ਤੋਂ ਤੁਹਾਨੂੰ WhatsApp ਤੇ ਮੈਸੇਜ ਭੇਜਣ ਲਈ ਭੁਗਤਾਨ ਕਰਨਾ ਹੋਵੇਗਾ। ਹਾਲਾਂਕਿ ਇਹ ਨਿਯਮ ਵਪਾਰਕ ਸੰਦੇਸ਼ਾਂ ਤੇ ਲਾਗੂ ਹੋਵੇਗਾ। ਦਰਅਸਲ ਦੱਸਿਆ ਜਾ ਰਿਹਾ ਹੈ ਕਿ ਮੇਟਾ ਨੇ ਭਾਰਤ ਵਿੱਚ ਵਪਾਰਕ ਸੰਦੇਸ਼ ਭੇਜਣ ਦੀ ਕੀਮਤ ਵਧਾਉਣ ਦਾ ਫੈਸਲਾ ਕੀਤਾ ਹੈ। ਮੈਟਾ ਦੇ ਇਸ ਕਦਮ ਨਾਲ ਕੰਪਨੀ ਦੀ ਕਮਾਈ ਵਧਣ ਦੀ ਉਮੀਦ ਹੈ। ਇੱਕ ਨਿੱਜੀ ਰਿਪੋਰਟ ਮੁਤਾਬਕ ਅੰਤਰਰਾਸ਼ਟਰੀ ਸੰਦੇਸ਼ਾਂ ਦੀ ਕੀਮਤ ਪਹਿਲਾਂ ਨਾਲੋਂ 20 ਗੁਣਾ ਵੱਧ ਗਈ ਹੈ। ਹਾਲਾਂਕਿ ਇਹ ਰਾਹਤ ਦੀ ਗੱਲ ਹੈ ਕਿ ਆਮ ਉਪਭੋਗਤਾ ਪਹਿਲਾਂ ਵਾਂਗ WhatsApp ਤੇ ਸੰਦੇਸ਼ ਭੇਜ ਸਕਣਗੇ, ਉਹਨਾਂ ਨੂੰ ਕੋਈ ਖਰਚਾ ਨਹੀਂ ਦੇਣਾ ਪਵੇਗਾ। ਦੱਸਿਆ ਜਾ ਰਿਹਾ ਹੈ ਕਿ WhatsApp ਦੀ ਨਵੀਂ ਇੰਟਰਨੈਸ਼ਨਲ ਮੈਸੇਜ ਸ਼੍ਰੇਣੀ ਦੇ ਤਹਿਤ ਹਰ ਮੈਸੇਜ ਲਈ 2.3 ਰੁਪਏ ਦੇਣੇ ਹੋਣਗੇ। ਦੱਸਿਆ ਜਾ ਰਿਹਾ ਹੈ ਕਿ ਇਹ ਨਿਯਮ 1 ਜੂਨ ਤੋਂ ਲਾਗੂ ਹੋਵੇਗਾ। ਮੈਟਾ ਦੇ ਇਸ ਕਦਮ ਨਾਲ ਇੰਡੋਨੇਸ਼ੀਆ ਅਤੇ ਭਾਰਤ ਦੇ ਕਾਰੋਬਾਰ ਤੇ ਅਸਰ ਪਵੇਗਾ। ਮੈਟਾ ਦੇ ਇਸ ਫੈਸਲੇ ਨਾਲ Amazon, Google ਅਤੇ ਮਾਈਕਰੋਸਾਫਟ ਵਰਗੀਆਂ ਅੰਤਰਰਾਸ਼ਟਰੀ ਕੰਪਨੀਆਂ ਦਾ ਸੰਚਾਰ ਬਜਟ ਵਧੇਗਾ। ਤੁਹਾਨੂੰ ਦੱਸ ਦਈਏ ਕਿ ਆਮ ਅੰਤਰਰਾਸ਼ਟਰੀ ਵੈਰੀਫਿਕੇਸ਼ਨ OTP ਦੇ ਮੁਕਾਬਲੇ WhatsApp ਰਾਹੀਂ ਕਰਨਾ ਸਸਤਾ ਹੁੰਦਾ ਸੀ। ਤੁਹਾਨੂੰ ਦੱਸ ਦਈਏ ਕਿ ਪਹਿਲਾਂ ਟੈਲੀਕਾਮ ਕੰਪਨੀਆਂ ਲੋਕਲ SMS ਭੇਜਣ ਲਈ 0.12 ਪੈਸੇ ਪ੍ਰਤੀ SMS charge ਕਰਦੀਆਂ ਸਨ, ਜਦੋਂ ਕਿ ਅੰਤਰਰਾਸ਼ਟਰੀ ਸੰਦੇਸ਼ ਦੀ ਕੀਮਤ 4.13 ਰੁਪਏ ਪ੍ਰਤੀ SMS ਸੀ, ਜਦੋਂ ਕਿ WhatsApp ਅੰਤਰਰਾਸ਼ਟਰੀ SMS ਭੇਜਣ ਲਈ 0.11 ਪੈਸੇ ਪ੍ਰਤੀ SMS charge ਕਰਦਾ ਸੀ। ਹੁਣ ਇਸ ਨੂੰ ਵਧਾ ਕੇ 2.3 ਰੁਪਏ ਪ੍ਰਤੀ ਮੈਸੇਜ ਕਰਨ ਦਾ ਫੈਸਲਾ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਭਾਰਤ ਵਿੱਚ ਇੰਟਰਪ੍ਰਾਈਜ਼ ਮੈਸੇਜਿੰਗ ਵਿੱਚ ਤੇਜ਼ੀ ਨਾਲ ਵਾਧਾ ਦਰਜ ਕੀਤਾ ਜਾ ਰਿਹਾ ਹੈ, ਜਿਸ ਦਾ ਮਾਰਕੀਟ ਸ਼ੇਅਰ ਲਗਭਗ 7600 ਕਰੋੜ ਰੁਪਏ ਤੱਕ ਪਹੁੰਚ ਗਿਆ ਹੈ। ਇਸ ਵਿੱਚ SMS, push message, OTP verification, application login, ਵਿੱਤੀ ਲੈਣ ਦੇਣ, ਸੇਵਾ ਡਿਲੀਵਰੀ ਵਰਗੇ ਸੁਨੇਹੇ ਸ਼ਾਮਲ ਨੇ। ਤੁਹਾਨੂੰ ਦੱਸ ਦਈਏ ਕਿ WhatsApp SMS charge ਘੱਟ ਹੋਣ ਕਾਰਨ ਅੰਤਰਰਾਸ਼ਟਰੀ ਕੰਪਨੀਆਂ ਜਿਵੇਂ ਕਿ Amazon, Flipkart ਅਤੇ ਹੋਰ ਈ-ਕਾਮਰਸ ਪਲੇਟਫਾਰਮ ਵੈਰੀਫਿਕੇਸ਼ਨ ਅਤੇ ਮੈਸੇਜਿੰਗ ਲਈ WhatsApp ਦੀ ਵਰਤੋਂ ਕਰਦੇ ਸਨ। ਇਸ ਕਾਰਨ ਟੈਲੀਕਾਮ ਕੰਪਨੀਆਂ ਨੂੰ ਨੁਕਸਾਨ ਹੋ ਰਿਹਾ ਹੈ। ਹੁਣ ਮੈਟਾ ਦੇ ਇਸ ਫੈਸਲੇ ਦਾ Jio ਅਤੇ Airtel ਵਰਗੀਆਂ ਕੰਪਨੀਆਂ ਨੂੰ ਫਾਇਦਾ ਹੋਣ ਦੀ ਉਮੀਦ ਹੈ।